ਆਂਦਾ ਵੀ ਮੈਂ ਰਾਖੀ ਕਰਦਾ, ਤੇ ਇਹਨੇ ਰਾਖੀ ਕਰਨੀ ਕਿਹੜੇ ਵੇਲੇ? 5 ਸਾਲ ਤੋਂ ਤੇ ਭੱਜਾ ਹੋਇਆ। 5 ਸਾਲ ਤੋਂ ਵੀਰ ਜੀ ਇਹ ਹਰਜੀਤਾ ਬੁੱਚੜ ਬਾਹਰ ਰਹਿੰਦਾ 5 ਸਾਲ ਤੋਂ। ਇਹਨੇ 2021 ਦੀ ਜਿਹੜਾ ਆਪਣੇ ਨਾਲ ਹੋਇਆ ਸੀ ਹਰਕਤ, 2021 ਦੀ ਗੱਲ ਆ, ਵਸਾਖੀ ਵਾਲਾ ਦਿਨ ਸੀ। ਉਹ ਐਡਾ ਵੱਡਾ ਇਤਿਹਾਸੀ ਦਿਨ ਸੀ, ਜਿੱਦਣ ਇਹਨੇ ਹਰਕਤ ਕੀਤੀ ਉਦਣ ਇਹਨੂੰ ਸ਼ਰਮ ਨਹੀਂ ਆਈ ਵੀ ਪੰਜਾਬ ਦਾ ਸਾਡੇ ਸਿੱਖ ਇਤਿਹਾਸ ਕੀ ਹੈ ਅੱਜ? ਕਿਹੜੇ ਪੰਜਾਬ ਦੀ ਕਿਹੜੇ ਇਤਿਹਾਸ ਦੀ ਗੱਲ ਕਰਦਾ, ਕਿਹੜੇ ਸਿੱਖੀ ਦੀ ਗੱਲ ਕਰਦਾ? ਇਹਨੂੰ ਸਿੱਖੀ ਦਾ ਪਤਾ ਵੀ ਹੈ? ਇਹ ਸਿੱਖੀ ਮਿਲੀ ਕਿੱਦਾਂ? ਜਿਨ੍ਹਾਂ ਨੇ ਸਿੱਖੀਆਂ ਪ੍ਰਾਪਤ ਕੀਤੀਆਂ, ਜਿਨ੍ਹਾਂ ਦੇ ਸਿੰਘ ਖਾਨਦਾਨ ਸ਼ਹੀਦੀਆਂ ਪਾਈਆਂ, ਉਹਨਾਂ ਨੂੰ ਪੁੱਛ ਕੇ ਵੇਖੇ, ਸਾਡਾ ਸਿੱਖ ਇਤਿਹਾਸ ਪੜ੍ਹ ਕੇ ਵੇਖੋ ਵੀ ਸਾਡੇ ਇਤਿਹਾਸ 'ਚ ਹੈ ਕੀ ਆ। ਤੇ ਇਹ ਪੂਛ ਮਾਰ ਕੇ ਕਦੀ ਐਨੂੰ ਕਦੀ ਐਨੂੰ, ਇਹ ਕਿਹੜੇ ਪੰਜਾਬ ਦੀ ਤੇ ਕਿਹੜੇ ਧੀਆਂ ਦੀ ਗੱਲ ਕਰਦਾ, ਕਿਹੜੇ ਬੱਚੀਆਂ ਦੀ ਇਹ ਗੱਲ ਕਰਦਾ? ਇਹ ਕਹਿੰਦਾ ਵੀ ਕਮਲ ਕੌਰ ਮਰ ਗਈ ਤੇ ਮੈਨੂੰ ਬੜਾ ਦੁੱਖ ਆ, ਤੇ ਇਹਦੇ ਦਿਲ 'ਚ ਵੀ ਸਾਨੂੰ ਬੜੀ ਖੁਸ਼ੀ ਆ। ਸਾਨੂੰ ਜੇ ਕਮਲ ਦੇ ਮਰਨ ਦੀ ਖੁਸ਼ੀ ਨਹੀਂ ਆ ਤੇ ਸਾਨੂੰ ਦੁੱਖ ਵੀ ਕੋਈ ਨਹੀਂ ਵੀਰ, ਸਿੱਧੀ ਸਾਫ਼ ਸ਼ਬਦਾਂ 'ਚ ਗੱਲ ਹੈ।